ਮੋਦੀ ਜੀ ਨੂੰ ਜਿਹੜੇ ਲੋਕ ਵੋਟ ਪਾਉਣਾ ਚਾਹੁੰਦੇ ਸੀ, ਰਾਮ ਮੰਦਿਰ ਕਰਕੇ ਪਾਉਣਾ ਚਾਹੁੰਦੇ ਸੀ, ਉਹਨਾਂ ਨੇ ਸਾਨੂੰ ਵੋਟ ਇਸ ਕਰਕੇ ਨਹੀਂ ਪਾਈ ਵੀ ਅਸੀਂ ਜੇ ਇਹਨਾਂ ਨੂੰ ਪਾਉਣੀ ਹੈ, ਹੋ ਸਕਦਾ ਇਹ ਵੀ ਉੱਪਰ ਜਾ ਕੇ ਐਨਡੀਏ 'ਚ ਰਲ ਜਾਣ ਤੇ ਅਸੀਂ ਬੀਜੇਪੀ ਨੂੰ ਵੋਟ ਪਾ ਦਈਏ। ਹੁਣ ਭਗਵੰਤ ਮਾਨ ਜੀ ਕਹਿੰਦੇ ਸੀ ਅਸੀਂ 13 ਸੀਟਾਂ ਜਿੱਤਾਂਗੇ, ਹਰਿਆਣੇ 'ਚੋਂ ਜਿੱਤ ਰਹੇ ਹਾਂ, ਦਿੱਲੀ 'ਚੋਂ ਜਿੱਤ ਰਹੇ ਹਾਂ, ਰਾਜਸਥਾਨ 'ਚੋਂ ਜਿੱਤ ਰਹੇ ਹਾਂ, ਗੁਜਰਾਤ 'ਚੋਂ ਜਿੱਤ ਰਹੇ ਹਾਂ, ਪਰ ਉਹ ਟੋਟਲੀ ਤਿੰਨ ਸੀਟਾਂ ਰਹਿ ਗਈਆਂ।
ਪਹਿਲਾਂ ਤੁਸੀਂ ਵੀ ਬੀਜੇਪੀ ਦੇ ਵਿੱਚ ਰਹਿ ਚੁੱਕੇ ਹੋ ਤੇ ਅਕਾਲੀ ਦਲ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਸਫ਼ਰ ਤੁਹਾਡਾ? ਤੇ ਅਗਰ ਬੀਜੇਪੀ ਦੀ ਗੱਲ ਕਰ ਲਈਏ, ਕਿਉਂ ਪਾਰਟੀ ਚੇਂਜ ਕੀਤੀ? ਇੰਨੀ ਮਜ਼ਬੂਤ ਪਾਰਟੀ ਹੈ, ਫਿਰ ਵੀ ਕਹਿ ਸਕਦੇ ਆਪਾਂ ਹਾਰ ਕੇ ਵੀ ਜਿੱਤ ਗਈ ਪਾਰਟੀ, ਤੇ ਫਿਰ ਵੀ ਤੁਸੀਂ ਕਿੱਦਾਂ ਸੋਚਿਆ ਕਿ ਮੈਨੂੰ ਅਕਾਲੀ ਦਲ ਪਾਰਟੀ ਦੇ ਵਿੱਚ, ਕਿਉਂਕਿ ਅਕਾਲੀ ਦਲ ਪਾਰਟੀ ਨੂੰ VOTING ਵੀ ਬਹੁਤ ਘੱਟ ਹੋਈ ਹੈ ਤੇ ਪਸੰਦ ਵੀ ਬਹੁਤ ਘੱਟ ਕਰਦੇ ਨੇ ਲੋਕ।
ਅਕਾਲੀ ਦਲ 'ਚ ਇਸ ਕਰਕੇ ਗਏ ਵੀ ਸਰਦਾਰ ਸੁਖਬੀਰ ਸਿੰਘ ਦੀ ਵਰਕਿੰਗ ਮੈਨੂੰ ਬਹੁਤ ਵਧੀਆ ਲੱਗਦੀ ਹੈ ਔਰ ਜੋ ਉਹਨਾਂ ਦਾ ਵਿਕਾਸ ਕਰਨ ਦਾ ਤਰੀਕਾ ਹੈ, ਡਿਵੈਲਪਮੈਂਟ ਕਰਨ ਦਾ ਤਰੀਕਾ ਹੈ, ਜੋ ਪੰਜਾਬ ਦੇ ਬਾਰੇ ਸੋਚ ਰੱਖਦੇ ਆ, ਉਹ ਮੈਨੂੰ ਪਰਸਨਲੀ ਬਹੁਤ ਚੰਗੀ ਲੱਗਦੀ ਹੈ।
ਕਮੀ ਕਿੱਥੇ ਰਹਿ ਗਈ? VOTING ਕਿਉਂ ਨਹੀਂ ਹੋ ਪਾਈ ਇੰਨੀ? ਇਸ ਦਾ ਕੀ ਮਤਲਬ ਰੀਜ਼ਨ?
ਮੈਂ ਤੁਹਾਨੂੰ ਦੱਸਿਆ ਨਾ ਜੀ, ਦੋ ਤਰ੍ਹਾਂ ਦੀ ਪਰਸੈਪਸ਼ਨ ਬਣ ਗਈ, ਇੱਕ ਪ੍ਰੋ ਮੋਦੀ ਜੀ, ਇੱਕ ਐਂਟੀ ਮੋਦੀ ਜੀ।
ਸੋ ਜਿਸ ਤਰ੍ਹਾਂ ਤੁਸੀਂ ਸਰ ਦੇਖਿਆ ਕਿ ਹੁਣ ਮੋਦੀ ਕੈਬਨਿਟ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੂੰ ਜਿਹੜਾ ਕੀ ਹੈ ਮਿਨਿਸਟਰੀ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਫੂਡ ਪ੍ਰੋਸੈਸਿੰਗ ਔਰ ਰੇਲਵੇ ਜਿਹੜੇ ਕੀ ਹੈ ਸਾਈਟਸ ਦੇ ਦਿੱਤੀਆਂ ਗਈਆਂ। ਕੀ ਲੱਗਦਾ ਤੁਹਾਨੂੰ ਫੂਡ ਪ੍ਰੋਸੈਸਿੰਗ ਔਰ ਰੇਲਵੇ ਦੇ ਵਿੱਚ ਐਸੇ ਕਿਹੜੇ ਕੰਮ ਹੋਣ ਵਾਲੇ ਨੇ ਜੋ ਪੰਜਾਬ ਦੇ ਲਈ ਬਹੁਤ ਜ਼ਰੂਰੀ ਨੇ?
ਜਦੋਂ ਤੁਸੀਂ ਪੰਜਾਬ ਦੇ ਲੋਕਾਂ ਦੀਆਂ ਭਾਵਨਾ ਦੇ ਨਾਲ ਭਾਵਨਾ ਨੂੰ ਭੜਕਾਓਗੇ, ਉਹਨੂੰ ਇਹ ਅੱਤਵਾਦ ਕਹਿੰਦੇ ਨੇ, ਪਰ ਮੈਂ ਉਹਨੂੰ ਅੱਤਵਾਦ ਨਹੀਂ ਕਹਿੰਦਾ। ਇਹੀ ਗੱਲਾਂ ਅੱਜ ਤੋਂ 20, 25, 30 ਸਾਲ ਪਹਿਲਾਂ ਹੁੰਦੀਆਂ ਸੀ। ਕੋਈ ਪੰਜਾਬ ਦਾ ਬੰਦਾ ਅੱਤਵਾਦੀ ਨਹੀਂ ਹੈਗਾ, ਨਾ ਹੀ ਕੋਈ ਬਣਨ ਲਈ ਤਿਆਰ ਹੈ, ਨਾ ਹੀ ਕਿਸੇ ਦਾ ਬਣਨ ਨੂੰ ਦਿਲ ਕਰਦਾ ਹੈ, ਨਾ ਹੀ ਕਿਸੇ ਦਾ ਮੌਤ ਦੀ ਘਾਟ ਜਾਣ ਨੂੰ ਜੀ ਕਰਦਾ ਹੈ।
AVP news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਲੋਕ ਸਭਾ ਚੁਣਾਵ ਦੀ ਗੱਲ ਕਰ ਲਈਏ, ਇਲੈਕਸ਼ਨਸ ਦੀ ਗੱਲ ਕਰ ਲਈਏ ਤਾਂ ਰਿਜ਼ਲਟ ਜੋ ਸਾਹਮਣੇ ਆਇਆ ਤਾਂ ਅਲੱਗ-ਅਲੱਗ ਪਾਰਟੀਆਂ ਦਾ ਰਿਜ਼ਲਟ, ਜਿੰਨੀ VOTING ਹੋਈ ਹੈ ਉਸ ਦਾ ਰਿਜ਼ਲਟ ਜਿਹੜਾ ਕੀ ਹੈ ਸਾਹਮਣੇ ਆ ਗਿਆ। ਅਲੱਗ-ਅਲੱਗ ਪਾਰਟੀਆਂ ਦੀ ਗੱਲ ਕਰ ਲੈਂਦੇ ਆ, ਸਭ ਦਾ ਰਿਜ਼ਲਟ ਜਿਹੜਾ ਕੀ ਵੱਖ-ਵੱਖ ਹੈ। ਅਕਾਲੀ ਦਲ ਪਾਰਟੀ ਦੀ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਗੱਲ ਕਰਨ ਜਾ ਰਹੇ ਹਾਂ, ਜਿਹਨੂੰ ਪੰਜਾਬ ਦੇ ਵਿੱਚੋਂ ਇੱਕ ਸੀਟ ਹਾਸਲ ਹੋਈ ਹੈ ਤੇ ਕਿਸ ਤਰ੍ਹਾਂ ਦੀਆਂ ਉਹਨਾਂ ਵੱਲੋਂ ਜਿਹੜੇ ਕਿ ਐਫਰਟ ਕੀਤੇ ਗਏ ਸੀਗੇ, ਕਿਸ ਤਰ੍ਹਾਂ ਦੀਆਂ ਕਮੀਆਂ ਸੀਗੀਆਂ, ਤੇ ਸਾਡੇ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਪਾਰਟੀ ਤੋਂ ਹੀ ਵਾਈਸ ਪ੍ਰੈਜ਼ੀਡੈਂਟ ਕਮਲ ਚੇਤਲੀ ਮੌਜੂਦ ਰਹਿਣਗੇ, ਜਿਨ੍ਹਾਂ ਵੱਲੋਂ ਜਾਣਕਾਰੀ ਲੈਂਦੇ ਆ ਕਿ ਕਿਸ ਤਰ੍ਹਾਂ ਦੀ ਉਹਨਾਂ ਵੱਲੋਂ ਐਫਰਟ ਕੀਤੇ ਗਏ ਸੀ, ਕਿੱਥੇ ਕਮੀ ਰਹਿ ਗਈ ਹੈ ਤੇ ਆਉਣ ਵਾਲੇ ਨਗਰ ਨਿਗਮ ਇਲੈਕਸ਼ਨਸ ਦੇ ਵਿੱਚ ਉਹ ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰ ਰਹੇ ਨੇ। ਸਵਾਗਤ ਹੈ ਸਰ ਤੁਹਾਡਾ AVP news Punjab ਦੇ ਵਿੱਚ।
ਨਮਸਕਾਰ ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਨਮਸਕਾਰ।
ਸਰ, ਪਹਿਲਾਂ ਤਾਂ ਚਲੋ ਐਫਰਟ ਸਾਰੀ ਪਾਰਟੀਆਂ ਵੱਲੋਂ ਕੀਤੇ ਗਏ ਸੀਗੇ, ਤੁਹਾਡੇ ਵੱਲੋਂ ਵੀ ਕੀਤੇ ਗਏ ਨੇ, ਪੰਜਾਬ ਦੇ ਵਿੱਚੋਂ ਇੱਕ ਸੀਟ ਦੀ ਜਿੱਤ ਹਾਸਲ ਹੋਈ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ, ਕਿੱਥੇ ਕਮੀ ਰਹਿ ਗਈ?
ਦੇਖੋ, ਪੰਜਾਬ ਦੇ ਵਿੱਚ ਨਾ ਪੰਜਾਬ ਦੇ ਵੋਟਰਾਂ ਦੀ ਜਿਹੜੀ ਪਰਸੈਪਸ਼ਨ ਸੀ ਨਾ, ਉਹ ਦੋ ਤਰ੍ਹਾਂ ਦੀ ਸੀਗੀ। ਇੱਕ ਪ੍ਰੋ ਮੋਦੀ ਜੀ, ਇੱਕ ਐਂਟੀ ਮੋਦੀ ਜੀ। ਔਰ ਸ਼੍ਰੋਮਣੀ ਅਕਾਲੀ ਦਲ ਇੱਕ ਉਹ ਪਾਰਟੀ ਸੀ, ਨਾ ਇੰਡੀਆ ਦੇ ਪਾਰਟ ਸੀ, ਨਾ ਐਨਡੀਏ ਦਾ ਪਾਰਟ ਸੀ। ਔਰ ਜਿਹੜੇ ਲੋਕ ਪ੍ਰੋ ਮੋਦੀ ਜੀ ਸੀਗੇ, ਉਹ ਇੱਕ ਤਾਂ ਰਾਮ ਮੰਦਿਰ ਦਾ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਸੀਗਾ ਔਰ ਦੂਸਰਾ ਮੋਦੀ ਜੀ ਨੂੰ ਜਿਹੜੇ ਲੋਕ ਵੋਟ ਪਾਉਣਾ ਚਾਹੁੰਦੇ ਸੀ, ਰਾਮ ਮੰਦਿਰ ਕਰਕੇ ਪਾਉਣਾ ਚਾਹੁੰਦੇ ਸੀ, ਉਹਨਾਂ ਨੇ ਸਾਨੂੰ ਵੋਟ ਇਸ ਕਰਕੇ ਨਹੀਂ ਪਾਈ ਵੀ ਅਸੀਂ ਜੇ ਇਹਨਾਂ ਨੂੰ ਪਾਉਣੀ ਆ, ਹੋ ਸਕਦਾ ਇਹ ਵੀ ਉੱਪਰ ਜਾ ਕੇ ਐਨਡੀਏ 'ਚ ਰਲ ਜਾਣ ਤੇ ਅਸੀਂ ਬੀਜੇਪੀ ਨੂੰ ਵੋਟ ਪਾ ਦਈਏ। ਜਿਹੜੇ ਐਂਟੀ ਮੋਦੀ ਜੀ ਸੀਗੇ, ਉਹ ਜਿਹੜੇ ਅਕਾਲੀ ਦਲ ਨੂੰ ਵੋਟ ਪਾਉਣਾ ਚਾਹੁੰਦੇ ਸੀ, ਉਹਨਾਂ ਨੇ ਅਕਾਲੀ ਦਲ ਨੂੰ ਵੋਟ ਇਸ ਕਰਕੇ ਨਹੀਂ ਪਾਈ ਬਈ ਇਹਨਾਂ ਨੇ ਹੋ ਸਕਦਾ ਉੱਪਰ ਜਾ ਕੇ ਰਲ ਜਾਣ, ਤਾਂ ਉਹਨਾਂ ਨੇ ਕਾਂਗਰਸ ਨੂੰ ਵੋਟ ਪਾਤੀ। ਦੇਖੋ, ਸਾਨੂੰ ਇੱਕ ਸੀਟ ਆਈ, ਫਿਰੋਜ਼ਪੁਰ ਦੀ ਸੀਟ, ਅਸੀਂ ਬਹੁਤ ਲਿਮਟਿਡ ਮਾਰਜਨ ਤੇ ਹਾਰੇ। ਹੁਣ ਭਗਵੰਤ ਮਾਨ ਜੀ ਕਹਿੰਦੇ ਸੀ ਅਸੀਂ 13 ਸੀਟਾਂ ਜਿੱਤਾਂਗੇ, ਹਰਿਆਣੇ ਚੋਂ ਜਿੱਤ ਰਹੇ ਹਾਂ, ਦਿੱਲੀ ਚੋਂ ਜਿੱਤ ਰਹੇ ਹਾਂ, ਰਾਜਸਥਾਨ ਚੋਂ ਜਿੱਤ ਰਹੇ ਹਾਂ, ਗੁਜਰਾਤ ਚੋਂ ਜਿੱਤ ਰਹੇ ਹਾਂ, ਪਰ ਉਹ ਟੋਟਲੀ ਤਿੰਨ ਸੀਟਾਂ ਰਹਿ ਗਈਆਂ। ਬੀਜੇਪੀ ਦਾ ਨਾਰਾ 400 ਪਾਰ ਦਾ ਸੀ ਤੇ ਉਹ 242 43 ਰਹਿ ਗਈਆਂ। ਹਰ ਇੱਕ ਪਾਰਟੀ ਆਪਦਾ ਇਲੈਕਸ਼ਨ ਜਦੋਂ ਲੜਦੀ ਹੈ, ਉਹ ਵੱਧ ਤੋਂ ਵੱਧ ਸੀਟਾਂ ਜਿੱਤਣ ਲਈ ਲੜਦੀ ਹੈ, ਪਰ ਇਹ ਲੋਕਾਂ ਦਾ ਇੱਕ ਫਤਵਾ ਹੁੰਦਾ ਹੈ, ਉਹ ਜੋ ਫਤਵਾ ਦਿੰਦੇ ਆ, ਉਹ ਸਾਰਿਆਂ ਨੂੰ ਮੰਨਣਾ ਪੈਂਦਾ ਹੈ।
ਅਗਰ ਸਰ ਬੀਜੇਪੀ ਦੀ ਗੱਲ ਕਰ ਲਈਏ, ਪਹਿਲਾਂ ਤੁਸੀਂ ਵੀ ਬੀਜੇਪੀ ਦੇ ਵਿੱਚ ਰਹਿ ਚੁੱਕੇ ਹੋ ਤੇ ਅਕਾਲੀ ਦਲ ਪਾਰਟੀ ਦੇ ਵਿੱਚ ਕਿਸ ਤਰ੍ਹਾਂ ਦਾ ਸਫ਼ਰ ਤੁਹਾਡਾ? ਤੇ ਅਗਰ ਬੀਜੇਪੀ ਦੀ ਗੱਲ ਕਰ ਲਈਏ, ਕਿਉਂ ਪਾਰਟੀ ਚੇਂਜ ਕੀਤੀ? ਇੰਨੀ ਮਜ਼ਬੂਤ ਪਾਰਟੀ ਹੈ, ਫਿਰ ਵੀ ਕਹਿ ਸਕਦੇ ਆਪਾਂ ਹਾਰ ਕੇ ਵੀ ਜਿੱਤ ਗਈ ਪਾਰਟੀ, ਤੇ ਫਿਰ ਵੀ ਤੁਸੀਂ ਕਿੱਦਾਂ ਸੋਚਿਆ ਕਿ ਮੈਨੂੰ ਅਕਾਲੀ ਦਲ ਪਾਰਟੀ ਦੇ ਵਿੱਚ, ਕਿਉਂਕਿ ਅਕਾਲੀ ਦਲ ਪਾਰਟੀ ਨੂੰ VOTING ਵੀ ਬਹੁਤ ਘੱਟ ਹੋਈ ਹੈ ਤੇ ਪਸੰਦ ਵੀ ਬਹੁਤ ਘੱਟ ਕਰਦੇ ਨੇ ਲੋਕ।
ਯੂਪੀ ਦੇ ਵਿੱਚ 2019 ਚ ਮੁਲਾਇਮ ਸਿੰਘ ਯਾਦਵ ਦੀ ਪਾਰਟੀ ਕੋਲੇ ਕਿੰਨੀਆਂ ਸੀਟਾਂ ਸੀਗੀਆਂ? ਅੱਜ ਕਿੰਨੀਆਂ ਨੇ? 37 ਸੀਟਾਂ ਤੋਂ ਮੈਂ ਕਿਹਾ ਦੋ ਤਿੰਨ ਸੀ ਤੇ 37 ਹੈ। ਇਹ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ। ਮੈਂ ਬੀਜੇਪੀ 'ਚ ਕੰਮ ਕੀਤਾ, ਬਹੁਤ ਲੰਬਾ ਅਰਸਾ ਕੰਮ ਕੀਤਾ, ਮੇਰੇ ਫਾਦਰ ਨੇ ਵੀ ਕੀਤਾ, ਬੇਟਾ ਵੀ ਕਰਦਾ ਰਿਹਾ। ਪਾਰਟੀ ਅਸੀਂ ਕਿਉਂ ਛੱਡੀ? ਸਾਡਾ ਲੋਕਲ ਲੀਡਰਸ਼ਿਪ ਨਾਲ ਰੌਲਾ ਸੀ, ਅਸੀਂ ਉਸ ਕਰਕੇ ਛੱਡੀ ਹੈ, ਸਾਡੀ ਨਹੀਂ ਬਣੀ। ਸਾਡਾ ਪਾਰਟੀ ਨਾਲ ਕੋਈ ਰੌਲਾ ਨਹੀਂ ਸੀ, ਲੀਡਰਸ਼ਿਪ ਨਾਲ ਰੌਲਾ ਸੀ ਔਰ ਲੀਡਰਸ਼ਿਪ ਕਰਕੇ ਛੱਡੀ। ਹੁਣ ਅਕਾਲੀ ਦਲ 'ਚ ਕਿਉਂ ਗਏ? ਅਕਾਲੀ ਦਲ 'ਚ ਇਸ ਕਰਕੇ ਗਏ ਵੀ ਸਰਦਾਰ ਸੁਖਬੀਰ ਸਿੰਘ ਦੀ ਵਰਕਿੰਗ ਮੈਨੂੰ ਬਹੁਤ ਵਧੀਆ ਲੱਗਦੀ ਹੈ ਔਰ ਜੋ ਉਹਨਾਂ ਦਾ ਵਿਕਾਸ ਕਰਨ ਦਾ ਤਰੀਕਾ ਹੈ, ਡਿਵੈਲਪਮੈਂਟ ਕਰਨ ਦਾ ਤਰੀਕਾ ਹੈ, ਜੋ ਪੰਜਾਬ ਦੇ ਬਾਰੇ ਸੋਚ ਰੱਖਦੇ ਆ, ਉਹ ਮੈਨੂੰ ਪਰਸਨਲੀ ਬਹੁਤ ਚੰਗੀ ਲੱਗਦੀ ਹੈ।
ਫਿਰ ਕਮੀ ਕਿੱਥੇ ਰਹਿ ਗਈ? VOTING ਕਿਉਂ ਨਹੀਂ ਹੋ ਪਾਈ ਇੰਨੀ? ਇਸ ਦਾ ਕੀ ਮਤਲਬ ਰੀਜ਼ਨ?
ਮੈਂ ਤੁਹਾਨੂੰ ਦੱਸਿਆ ਨਾ ਜੀ, ਦੋ ਤਰ੍ਹਾਂ ਦੀ ਪਰਸੈਪਸ਼ਨ ਬਣ ਗਈ, ਇੱਕ ਪ੍ਰੋ ਮੋਦੀ ਜੀ, ਇੱਕ ਐਂਟੀ ਮੋਦੀ ਜੀ। ਰਾਮ ਮੰਦਿਰ ਦਾ ਫੈਕਟਰ ਸੀ, ਹਿੰਦੂ ਵੋਟ ਉਧਰ ਵੱਧ ਗਈ। ਜਿਹੜੇ ਲੋਕ ਸਾਨੂੰ ਵੋਟ ਪਾਉਣਾ ਚਾਹੁੰਦੇ ਸੀ, ਉਹ ਕਹਿੰਦੇ ਇਹਨਾਂ ਨੇ ਜਾ ਕੇ ਫਿਰ ਉੱਤੇ ਲੜਨਾ ਹੈ। ਪਹਿਲੀ ਵਾਰੀ ਹੋਇਆ ਅਸੀਂ ਅਲੱਗ-ਅਲੱਗ ਇਲੈਕਸ਼ਨ ਲੜਦੇ ਸੀ, ਪਹਿਲਾਂ ਅਸੀਂ ਇਕੱਠੇ ਲੜਦੇ ਸੀਗੇ ਬੀਜੇਪੀ ਤੇ, ਅਗਲੇ ਕਹਿੰਦੇ ਇਹਨਾਂ ਨੇ ਫਿਰ ਉੱਪਰ ਜਾ ਕੇ ਇਕੱਠੇ ਹੋ ਜਾਣਾ, ਵੋਟ ਹੀ ਬੀਜੇਪੀ ਨੂੰ ਪਾਤੀ। ਜਿਹੜੇ ਐਂਟੀ ਸਾਡੇ, ਮਤਲਬ ਜਿਹੜੇ ਐਂਟੀ ਮੋਦੀ ਜੀ ਸੀਗੇ ਰੂਰਲ ਏਰੀਏ 'ਚ, ਉਹਨਾਂ ਨੂੰ ਐਂ ਲੱਗਿਆ ਵੀ ਇਹ ਜਿੱਤ ਕੇ ਫੇਰ ਨਾ ਉੱਪਰ ਐਨਡੀਏ ਦਾ ਸਪੋਰਟ ਕਰ ਦੇਣ, ਉਹਨਾਂ ਨੇ ਕਾਂਗਰਸ ਨੂੰ ਵੋਟ ਪਾਤੀ। ਆਹ ਸਾਡਾ ਮੇਨ ਰੀਜ਼ਨ ਰਿਹਾ। ਆਉਣ ਵਾਲੇ ਅਸੈਂਬਲੀ 'ਚ, ਆਉਣ ਵਾਲੀਆਂ ਕਾਰਪੋਰੇਸ਼ਨਾਂ 'ਚ ਤੁਸੀਂ ਦੇਖੋ, ਇਸੇ ਤਰ੍ਹਾਂ ਹੀ ਸਾਡਾ ਵੋਟ ਸ਼ੇਅਰ ਜਿਵੇਂ ਘਟਿਆ, ਇਦੋਂ ਡਬਲ ਸਪੀਡ ਨਾਲ ਵਧੂਗਾ ਤੇ ਬਾਕੀ ਪਾਰਟੀਆਂ ਦਾ ਘਟੂਗਾ।
ਸੋ ਜਿਸ ਤਰ੍ਹਾਂ ਤੁਸੀਂ ਸਰ ਦੇਖਿਆ ਕਿ ਹੁਣ ਮੋਦੀ ਕੈਬਨਿਟ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੂੰ ਜਿਹੜਾ ਕੀ ਹੈ ਮਿਨਿਸਟਰੀ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਫੂਡ ਪ੍ਰੋਸੈਸਿੰਗ ਔਰ ਰੇਲਵੇ ਜਿਹੜਾ ਕੀ ਹੈ ਸਾਈਡਸ ਦੇ ਦਿੱਤੀਆਂ ਗਈਆਂ। ਕੀ ਲੱਗਦਾ ਤੁਹਾਨੂੰ, ਫੂਡ ਪ੍ਰੋਸੈਸਿੰਗ ਔਰ ਰੇਲਵੇ ਦੇ ਵਿੱਚ ਐਸੇ ਕਿਹੜੇ ਕੰਮ ਹੋਣ ਵਾਲੇ ਨੇ ਜੋ ਪੰਜਾਬ ਦੇ ਲਈ ਬਹੁਤ ਜ਼ਰੂਰੀ ਨੇ?
ਦੇਖੋ ਮੈਡਮ, ਰੇਲਵੇ ਨੂੰ ਤਾਂ ਪੰਜਾਬ ਦੇ ਲੁਧਿਆਣੇ ਦੇ ਬਹੁਤ ਘਰ ਐਸੇ ਨੇ ਜਿਹੜੇ ਪਾਰਟਸ ਬਣਾ ਕੇ ਸਪਲਾਈ ਕਰਦੇ ਆ, ਠੀਕ ਹੈ। ਔਰ ਲੁਧਿਆਣਾ ਇੱਕ ਇੰਡਸਟਰੀਅਲ ਟਾਊਨ ਹੈ ਔਰ ਰਵਨੀਤ ਬਿੱਟੂ ਜੀ ਨੂੰ ਇਹ ਚਾਹੀਦਾ ਹੈ ਕਿ ਵੱਧ ਤੋਂ ਵੱਧ ਇੰਡਸਟਰੀ ਦੇ ਲੋਕਾਂ ਨੂੰ ਰੇਲਵੇ ਡਿਪਾਰਟਮੈਂਟ ਨਾਲ ਜੋੜਨ, ਇਹਨਾਂ ਦੀ ਸਪਲਾਈ ਉੱਥੇ ਵਧਵਾਉਣ, ਠੀਕ ਹੈ। ਔਰ ਰੇਲਵੇ ਨੂੰ ਜਿੰਨਾ ਅਪਗ੍ਰੇਡ ਕਰ ਸਕਦੇ ਆ ਉਹਦਾ, ਚਾਹੇ ਫੂਡ ਹੈ, ਸਾਫ਼ ਸਫਾਈ ਹੈ, ਸਟੇਸ਼ਨਾਂ ਦੀ ਸਫਾਈ ਹੈ ਔਰ ਮਾਲ ਗੱਡੀਆਂ ਦਾ ਢੋਅ ਢੁਆਈ ਹੈ, ਉਹਨੂੰ ਉਹਦੇ 'ਚ ਇੰਪਰੂਵਮੈਂਟ ਕਰਨੀ ਚਾਹੀਦੀ ਹੈ।
ਤੁਹਾਡੇ ਹਿਸਾਬ ਨਾਲ ਐਸੇ ਕਿਹੜੇ ਮੁੱਦੇ ਨੇ ਜੋ ਲੁਧਿਆਣੇ ਵਿੱਚ ਬਹੁਤ ਜ਼ਰੂਰੀ ਹੈ ਤੇ ਹੱਲ ਹੋਣ ਦਾ ਜਿਹੜਾ ਕੀ ਹੈ ਜ਼ਰੂਰੀ ਮੰਨਿਆ ਜਾ ਸਕਦਾ ਜਾਂ ਪੰਜਾਬ ਦੇ ਵਿੱਚ?
ਦੇਖੋ, ਸਾਰਿਆਂ ਨਾਲੋਂ ਵੱਡਾ ਮੁੱਦਾ ਲੁਧਿਆਣੇ ਦਾ ਹੈਗਾ ਬੁੱਢੇ ਨਾਲੇ ਦਾ, ਜਿਹਦੇ ਤੇ ਸਮਾਰਟ ਸਿਟੀ 'ਚ ਬਹੁਤ ਪੈਸਾ ਆਇਆ, ਪਰ ਉਹ ਪੈਸਾ ਕਿੱਥੇ ਲੱਗਿਆ ਹਜੇ ਤੱਕ ਪਤਾ ਨਹੀਂ। ਉਦੋਂ ਬਿੱਟੂ ਜੀ ਵੀ ਕਾਂਗਰਸ 'ਚ ਸੀਗੇ, ਠੀਕ ਹੈ, ਕਾਂਗਰਸ ਪਾਰਟੀ ਦੀ ਸਰਕਾਰ ਵੀ ਰਹੀ ਹੈ। ਇੱਕ ਤਾਂ ਉਹਦੇ ਤੇ ਇਨਕੁਆਇਰੀ ਜ਼ਰੂਰ ਕਰਾਉਣੀ ਚਾਹੀਦੀ ਹੈ ਬਿੱਟੂ ਜੀ ਨੂੰ ਵੀ ਉਹ ਪੈਸਾ ਕਿਆ ਪ੍ਰੋਪਰ ਲੱਗ ਸਕਿਆ, ਲੱਗ ਗਿਆ, ਜਾਂ ਜਿਹੜਾ ਪੈਸਾ ਪਿਆ ਤੇ ਉਹਨੂੰ ਕਿਵੇਂ ਲਾਉਣਾ ਤੇ ਇਹਨੂੰ ਕਿਵੇਂ ਯੂਜ਼ ਕਰਕੇ ਲੁਧਿਆਣੇ ਨੂੰ ਸਾਫ਼ ਸੁਥਰਾ ਕਰਨਾ, ਇਹ ਬਹੁਤ ਜ਼ਰੂਰੀ ਹੈ।
ਬਿਲਕੁਲ, ਬਹੁਤ ਜ਼ਰੂਰੀ ਹੈ। ਕਿਤੇ ਨਾ ਕਿਤੇ ਤੁਹਾਡਾ ਇਹ ਆਨਸਰ ਬਹੁਤ ਵਧੀਆ ਹੈ ਕਿਉਂਕਿ ਬੁੱਢੇ ਨਾਲੇ ਦੀ ਜਿਹੜੀ ਹੈ ਬਹੁਤ ਜ਼ਿਆਦਾ ਨੀਡ ਹੈ ਉਸ ਨੂੰ ਇਨਕੁਆਇਰੀ ਕਰਨ ਦੀ।
ਔਰ ਅਗਲੀ ਗੱਲ ਕੀ ਹੈ ਵੀ ਪੰਜਾਬ ਦੀ ਇੰਡਸਟਰੀ ਦੇ ਲਈ ਬਿੱਟੂ ਜੀ ਨੂੰ ਚਾਹੀਦਾ ਕਿ ਵਧੀਆ ਵਧੀਆ ਪੈਕੇਜ ਲੈ ਕੇ ਆਉਣ, ਪੰਜਾਬ ਦੇ ਵਿੱਚ ਨਵੀਂ ਇੰਡਸਟਰੀ ਲੱਗੇ ਜਿੱਥੇ GST ਦਾ, ਇਨਕਮ ਟੈਕਸ ਦੀ ਐਗਜ਼ੈਂਪਸ਼ਨ ਮਿਲੇ, ਤਾਂ ਕਿ ਜਿਹੜਾ ਸਾਡੇ ਪੰਜਾਬ ਦਾ ਨੌਜਵਾਨ ਬਾਹਰ ਜਾ ਰਿਹਾ ਨਾ, ਉਹ ਬਾਹਰ ਨਾ ਜਾਵੇ, ਉਹ ਇੱਥੇ ਵਪਾਰ ਮਿਲੇ। ਚਾਹੇ ਕੋਈ ਕਿਸੇ ਨੇ ਡਿਪਲੋਮਾ ਕੀਤਾ ਹੈ, ਇੰਜੀਨੀਅਰਿੰਗ ਕੀਤੀ ਹੈ, ਚਾਹੇ ਕੋਈ ਲੇਬਰ ਜੌਬ ਕਰਦਾ ਹੈ, ਚਾਹੇ ਕੋਈ ਡਰਾਈਵਿੰਗ ਕਰਦਾ ਹੈ, ਕੋਈ ਵੀ ਕੰਮ ਕਰਦਾ, ਉਹਦੇ ਨਾਲ ਕੀ ਹੈ, ਸਾਡਾ ਟਰਾਂਸਪੋਰਟ ਦਾ ਕੰਮ ਵੀ ਵਧੂਗਾ। ਜੇ ਇੱਥੇ ਇੰਡਸਟਰੀ ਵਧੂਗੀ, ਟਰਾਂਸਪੋਰਟ ਦਾ ਕੰਮ ਵਧੂਗਾ। ਸਾਡੇ ਪੰਜਾਬੀ ਜਿਹੜੇ ਨੇ ਪੁਰਾਣੇ ਟਰਾਂਸਪੋਰਟਰ ਨੇ, ਉਹ ਵੀ ਉਹਨਾਂ ਦਾ ਕੰਮ ਵੀ ਬਹੁਤ ਘਟਦਾ ਜਾ ਰਿਹਾ, ਕਿਉਂਕਿ ਇੱਕ ਤਾਂ ਟੋਲ ਦੇ ਖਰਚੇ ਬਹੁਤ ਹੈ, ਗੱਡੀਆਂ ਦੀਆਂ ਕੀਮਤਾਂ ਬਹੁਤ ਹੋ ਗਈਆਂ, ਟਰਾਂਸਪੋਰਟ ਦੇ ਵਿੱਚ ਹਮੇਸ਼ਾ ਘਾਟਾ ਹੀ ਘਾਟਾ ਹੈ। ਜੇ ਇੱਥੇ ਇੰਡਸਟਰੀ ਵੱਧ ਜੂਗੀ ਤੇ ਮੈਨੂੰ ਲੱਗਦਾ ਟਰਾਂਸਪੋਰਟ ਵੀ ਵਧੀਆ ਹੋ ਜੂਗੀ। ਐਂ ਸਾਡੇ ਜਿੰਨੇ ਏਅਰਪੋਰਟ ਆ ਜਿਹੜਾ ਜਲਦੀ ਤੋਂ ਜਲਦੀ ਚੱਲਣਾ ਚਾਹੀਦਾ ਹੈ ਔਰ ਜਿੰਨੇ ਟੈਕਸੀਆਂ ਵਾਲੇ ਨੇ ਇਹਨਾਂ ਨੂੰ ਕੰਮ ਵਧੂਗਾ। ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਮਿਲੂਗਾ।
ਇੱਕ ਚੀਜ਼ ਹੋਰ ਸਰ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਇਸ ਟਾਈਮ ਫੇਸਬੁੱਕ, ਇੰਸਟਾਗ੍ਰਾਮ ਆਪਾਂ ਜਦ ਵੀ ਖੋਲਦੇ ਹਾਂ ਤੇ ਇੱਕ ਮੁੱਦਾ ਜਿਹੜਾ ਕਿ ਬੜਾ ਹਾਈਲਾਈਟ ਹੋਇਆ ਹੈ ਕੰਗਣਾ ਰਣੌਤ ਦਾ। ਸਰ, ਜਿਸ ਤਰ੍ਹਾਂ ਆਪਾਂ ਕਹਿ ਰਹੇ ਹਾਂ ਕਿ CISF constable ਮਹਿਲਾ ਵੱਲੋਂ ਜਿਹੜਾ ਕਿ ਥੱਪੜ ਮਾਰਿਆ ਗਿਆ, ਉਸ ਤੋਂ ਬਾਅਦ ਇੱਕ ਬਿਆਨ ਕੰਗਣਾ ਰਣੌਤ ਦਾ ਵੀ ਸਾਹਮਣੇ ਆਇਆ ਕਿ ਪੰਜਾਬ ਦੇ ਵਿੱਚ ਆਤੰਕਵਾਦ ਬਹੁਤ ਜ਼ਿਆਦਾ ਵੱਧ ਗਿਆ। ਉਹਨਾਂ ਦੇ ਬਿਆਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਪੰਜਾਬੀਆਂ ਦੀ ਅਲੱਗ-ਅਲੱਗ ਜੋ ਆ ਰਹੀਆਂ ਨੇ ਸਾਹਮਣੇ, ਕਹਿ ਸਕਦੇ ਉਹਨਾਂ ਨੇ ਅਲੱਗ-ਅਲੱਗ ਆਨਸਰਿੰਗ ਕੀਤੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਤੁਸੀਂ ਅੱਤਵਾਦ ਕਿਹਨੂੰ ਕਹਿੰਦੇ ਹੋ?
ਅੱਤਵਾਦ ਕੀ ਹੈ? ਜਦੋਂ ਤੁਸੀਂ ਪੰਜਾਬ ਦੇ ਲੋਕਾਂ ਦੀਆਂ ਭਾਵਨਾ ਦੇ ਨਾਲ ਭਾਵਨਾ ਨੂੰ ਭੜਕਾਓਗੇ, ਉਹਨੂੰ ਇਹ ਅੱਤਵਾਦ ਕਹਿੰਦੇ ਨੇ, ਪਰ ਮੈਂ ਉਹਨੂੰ ਅੱਤਵਾਦ ਨਹੀਂ ਕਹਿੰਦਾ। ਇਹੀ ਗੱਲਾਂ ਅੱਜ ਤੋਂ 20, 25, 30 ਸਾਲ ਪਹਿਲਾਂ ਹੁੰਦੀਆਂ ਸੀ। ਕੋਈ ਪੰਜਾਬ ਦਾ ਬੰਦਾ ਅੱਤਵਾਦੀ ਨਹੀਂ ਹੈਗਾ, ਨਾ ਹੀ ਕੋਈ ਬਣਨ ਲਈ ਤਿਆਰ ਹੈ, ਨਾ ਹੀ ਕਿਸੇ ਦਾ ਬਣਨ ਨੂੰ ਦਿਲ ਕਰਦਾ ਹੈ, ਨਾ ਹੀ ਕਿਸੇ ਦਾ ਮੌਤ ਦੀ ਘਾਟ ਜਾਣ ਨੂੰ ਜੀ ਕਰਦਾ ਹੈ।
ਨਹੀਂ, ਉਹਨਾਂ ਦਾ ਇਹ ਬੜਾ ਕਿੰਨਾ ਕੁ ਤੁਹਾਨੂੰ ਸਹੀ ਲੱਗਿਆ ਅੱਤਵਾਦ ਕਹਿਣਾ, ਪੰਜਾਬ ਨੂੰ ਅੱਤਵਾਦ ਕਹਿਣਾ ਕਿੰਨਾ ਕੁ ਸਹੀ ਲੱਗਿਆ? ਬੜੇ ਸਵਾਲ ਉੱਠ ਰਹੇ ਇਸ ਤੇ, ਤੁਸੀਂ ਕੀ ਕਹਿਣਾ ਹੈ?
ਕੰਗਣਾ ਰਣੌਤ ਜੀ ਨੂੰ ਕਹੋ ਵੀ ਤੁਸੀਂ ਆਪਦਾ ਹਿਮਾਚਲ ਦੇਖੋ ਜਿੱਥੋਂ ਜਿੱਤੇ ਹੋ, ਬੰਬੇ ਦੇ ਵਿੱਚ ਜਿੱਥੇ ਤੁਸੀਂ ਸ਼ੂਟਿੰਗ ਕਰਦੇ ਹੋ ਫਿਲਮਾਂ ਫਿਲਮਾਂ ਦੀ, ਤੁਸੀਂ ਉੱਥੇ ਕੰਮ ਕਰੋ। ਤੁਸੀਂ ਪੰਜਾਬ ਨੂੰ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪੰਜਾਬ ਨੂੰ ਸਾਡੇ ਪੰਜਾਬ ਰਹਿਣ ਦਿਓ। ਇਹਦੇ ਵਿੱਚ ਕੋਈ ਲੜਾਈ ਝਗੜਾ ਪਾ ਕੇ ਸਾਡੇ ਭਾਈਚਾਰੇ ਨੂੰ ਖਰਾਬ ਨਾ ਕਰੋ। ਕੋਈ ਪੰਜਾਬ 'ਚ ਅੱਤਵਾਦੀ ਹੈ ਨਹੀਂ, ਨਾ ਕੋਈ ਬਣਨ ਨੂੰ ਤਿਆਰ ਹੈ। ਹਰ ਇੱਕ ਬੰਦਾ ਆਪਦੇ ਧਰਮ ਦਾ ਪੱਕਾ, ਪਰ ਦੂਜੇ ਧਰਮ ਦਾ ਸਤਿਕਾਰ ਕਰਦਾ, ਕਰਨਾ ਵੀ ਚਾਹੀਦਾ। ਮੈਂ ਕਹਿੰਦਾ ਮੈਂ ਆਪਦੇ ਧਰਮ ਦਾ ਪੱਕਾ ਹੈ। ਮੈਂ ਗੁਰਬਾਣੀ ਵੀ ਸੁਣਦਾ, ਮੈਂ ਮਸਜਿਦ ਮੂਹਰੇ ਵੀ ਮੱਥਾ ਟੇਕ ਦਿੰਦਾ, ਮੈਂ ਚਰਚ ਮੂਹਰੇ ਵੀ ਟੇਕ ਦਿੰਦਾ। ਉੱਥੇ ਰੱਬ ਦਾ ਨਾਮ ਸਾਰੀ ਦੁਨੀਆ ਲੈਂਦੀ ਹੈ, ਕੋਈ ਫਰਕ ਨਹੀਂ ਹੈ। ਇਹ ਇਹੋ ਜਿਹੇ ਬਿਆਨ ਦੇਸ਼ ਦੇ ਹਾਲਾਤ ਖਰਾਬ ਕਰਦੇ ਆ। ਪੋਲੀਟੀਕਲ ਲੋਕਾਂ ਨੂੰ ਆਪਣੀ ਬਾਣੀ ਦੇ ਉੱਤੇ ਬਹੁਤ ਧਿਆਨ ਰੱਖਣਾ ਚਾਹੀਦਾ, ਇਹੋ ਜਿਹੇ ਲਫ਼ਜ਼ ਨਹੀਂ ਬੋਲਣੇ ਚਾਹੀਦੇ।
ਸਰ, ਬਾਕੀ ਨਗਰ ਨਿਗਮ ਇਲੈਕਸ਼ਨ ਜਿਹੜੇ ਕਿ ਆਉਣ ਵਾਲੇ ਨੇ ਤੇ ਅਕਾਲੀ ਦਲ ਪਾਰਟੀ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੇ ਕਿ ਕੀਤੀਆਂ ਜਾ ਰਹੀਆਂ ਨੇ?
ਦੇਖੋ, ਆਉਣ ਵਾਲਾ ਟਾਈਮ ਤੁਹਾਨੂੰ ਦੱਸੂਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਪਾਰਲੀਮੈਂਟ ਦੇ, ਅਸੈਂਬਲੀ ਦੇ ਤੇ ਕਾਰਪੋਰੇਸ਼ਨ ਦੇ ਮੁੱਦੇ ਅਲੱਗ ਹੁੰਦੇ ਆ, ਹਾਲਾਤ ਅਲੱਗ ਹੁੰਦੇ ਆ ਔਰ ਉਹਨਾਂ ਹਾਲਾਤਾਂ ਔਰ ਮੁੱਦਿਆਂ ਦੇ ਨਾਲ ਸਾਰੀ ਰਾਜਨੀਤੀ ਚੇਂਜ ਹੋ ਜਾਂਦੀ ਹੈ। ਤੁਸੀਂ ਆਉਣ ਵਾਲੇ ਟਾਈਮ 'ਚ ਦੇਖਿਓ, ਅਸੀਂ ਬਹੁਤ ਨਵੇਂ-ਨਵੇਂ ਯੰਗ ਮੁੰਡਿਆਂ ਨੂੰ ਟਿਕਟਾਂ ਦੇ ਰਹੇ ਹਾਂ, ਅੱਛੇ ਮੁੰਡਿਆਂ ਨੂੰ ਟਿਕਟਾਂ ਦੇ ਰਹੇ ਹਾਂ, ਪੜ੍ਹੇ ਲਿਖੇ ਮੁੰਡਿਆਂ ਨੂੰ ਟਿਕਟਾਂ ਦੇ ਰਹੇ ਹਾਂ, ਤਾਂ ਕਿ ਅਸੀਂ ਦੁਬਾਰਾ ਇਸ ਲੁਧਿਆਣੇ ਦੀ ਸੇਵਾ ਕਰ ਸਕੀਏ ਔਰ ਮੈਨੂੰ ਉਮੀਦ ਹੈ ਕਿ ਅਸੀਂ ਉਸ ਦੇ ਵਿੱਚ ਕਾਮਯਾਬ ਹੋਵਾਂਗੇ। ਓਕੇ ਜੀ।
ਸੋ ਬਿਲਕੁਲ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਾਡੇ ਨਾਲ Kamal Chatly, ਜੋ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਾਈਸ ਪ੍ਰੈਜ਼ੀਡੈਂਟ ਨੇ ਤੇ ਬਿਜ਼ਨਸਮੈਨ ਵੀ ਨੇ, ਤੇ ਉਹਨਾਂ ਨੇ ਦੱਸਿਆ ਕਿ ਜਿਸ ਤਰ੍ਹਾਂ ਅਕਾਲੀ ਦਲ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਇੱਕ ਸੀਟ ਦੀ ਜਿੱਤ ਹਾਸਲ ਹੋਈ ਹੈ ਤੇ ਆਉਣ ਵਾਲੇ ਨਗਰ ਨਿਗਮ ਇਲੈਕਸ਼ਨਾਂ ਲਈ ਉਹਨਾਂ ਦੀ ਕੀ ਤਿਆਰੀਆਂ ਨੇ। ਉਧਰ ਅਗਰ ਗੱਲ ਕਰ ਲਈਏ ਬਾਲੀਵੁੱਡ ਐਕਟਰੈਸ ਕੰਗਣਾ ਰਣੌਤ ਦੀ, ਤਾਂ ਉਸ ਬਾਰੇ ਵੀ ਜਿਹੜਾ ਕਿ ਇਹਨਾਂ ਨੇ ਆਪਣੀ ਰਾਏ ਦਿੱਤੀ ਹੈ ਕਿ ਜੋ ਪੰਜਾਬ ਦੇ ਵਿੱਚ ਆਤੰਕਵਾਦ ਦਾ ਕਹਿਣਾ ਜਿਹੜਾ ਕਿ ਹੈ ਕੰਗਣਾ ਰਣੌਤ ਵੱਲੋਂ ਬੜਾ ਗਲਤ ਕਿਹਾ ਗਿਆ ਹੈ। ਇਸ ਤਰ੍ਹਾਂ ਆਤੰਕਵਾਦ ਨਹੀਂ ਹੁੰਦਾ ਪੰਜਾਬ ਦੇ ਵਿੱਚ। ਸੋ ਇਹ ਕਿਤੇ ਨਾ ਕਿਤੇ ਬਿਆਨਬਾਜ਼ੀ ਗਲਤ ਕੀਤੀ ਜਾ ਰਹੀ ਹੈ। ਸੋ ਆਉਣ ਵਾਲੇ ਇਲੈਕਸ਼ਨਸ, ਨਗਰ ਨਿਗਮ ਇਲੈਕਸ਼ਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਹੜੀ ਪਾਰਟੀ ਦੀ ਜਿੱਤ ਜਿਹੜੀ ਕੀ ਹੈ ਹਾਸਲ ਹੁੰਦੀ ਹੈ। ਰਿਜ਼ਲਟ ਦੇਖਣਾ ਬੜਾ ਇੰਟਰਸਟਿੰਗ ਰਹੇਗਾ। ਸੋ ਇਦਾਂ ਦੀ ਅਪਡੇਟਸ ਨਾਲ ਬਣੇ ਰਹਿਣ ਲਈ ਦੇਖਦੇ ਰਹੋ AVP NEWS PUNJAB।